ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਅਸੀਂ ਉਹਨਾਂ ਲੋਕਾਂ ਲਈ ਲੈ ਕੇ ਆਏ ਹਾਂ ਜਿਨ੍ਹਾਂ ਨੂੰ ਕਿ ਪੁੱਤਰ ਦੀ ਦਾਤ ਚਾਹੀਦੀ ਹੈ। ਜਿਨ੍ਹਾਂ ਘਰੇ ਪੁੱਤਰ ਨਹੀਂ ਹੈ ਤੇ ਉਹ ਵੀ ਚਾਹੁੰਦੇ ਨੇ ਕਿ ਸਾਡੇ ਘਰ ਪੁੱਤਰ ਹੋਏ। ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਵਿੱਚ ਤਾਂ ਵੈਸੇ ਲੜਕੇ ਅਤੇ ਲੜਕੀ ਦੋਨਾਂ ਵਿੱਚ ਕੋਈ ਭੇਦਭਾਵ ਨਹੀਂ ਪਾਇਆ ਜਾਂਦਾ, ਕਿਉਂਕਿ ਦੋਨੇ ਇੱਕ ਬਰਾਬਰ ਹੋ ਕੇ ਤਰੱਕੀ ਕਰ ਰਹੇ ਨੇ। ਅੱਜ ਦੇ ਸਮੇਂ ਵਿੱਚ ਲੜਕੀ ਲੜਕੇ ਵਿੱਚ ਭੇਦਭਾਵ ਹੋਣਾ ਬਹੁਤ ਹੀ ਮਾੜੀ ਗੱਲ ਮੰਨੀ ਜਾਂਦੀ ਹੈ। ਇਹ ਵੀ ਦੇਖਿਆ ਗਿਆ ਹੈ ਕਿ ਬੁਢਾਪੇ ਵਿੱਚ ਮਾਂ ਪਿਓ ਨੂੰ ਪੁੱਤਰ ਨਾਲੋਂ ਜ਼ਿਆਦਾ ਧੀ ਸਾਂਭਦੀ ਹੈ। ਧੀ ਹੀ ਆਪਣੇ ਮਾਂ ਪਿਓ ਦੇ ਦੁੱਖ ਵੰਡਾਉਂਦੀ ਹੈ। ਬਹੁਤ ਘੱਟ ਐਸੇ ਲੜਕੇ ਨੇ ਜੋ ਕਿ ਆਪਣੇ ਮਾਂ ਪਿਓ ਦੀ ਸੇਵਾ ਬੁਢਾਪੇ ਤੱਕ ਕਰਦੇ ਨੇ, ਨਹੀਂ ਤਾਂ ਇਹ ਗੱਲ ਆਮ ਹੀ ਦੇਖਣ ਨੂੰ ਮਿਲ ਜਾਂਦੀ ਹੈ ਕਿ ਲੜਕੀਆਂ ਹੀ ਆਪਣੇ ਮਾਂ ਪਿਓ ਦਾ ਦੁੱਖ ਸੁੱਖ ਸਾਂਝਾ ਕਰਦੀਆਂ ਨੇ ਅਤੇ ਆਪਣੇ ਮਾਂ ਪਿਓ ਦੀ ਅੰਤ ਤੱਕ ਸੇਵਾ ਵੀ ਕਰਦੀਆਂ ਨੇ। ਫਿਰ ਵੀ ਉਹ ਲੋਕ ਜੋ ਕਿ ਪੁੱਤਰ ਦੀ ਦਾਤ ਚਾਹੁੰਦੇ ਨੇ, ਪੁੱਤਰ ਦੀ ਮੰਗ ਰੱਖਦੇ ਨੇ, ਉਹਨਾਂ ਘਰੇ ਪੁੱਤਰ ਨਹੀਂ ਹੁੰਦਾ, ਤਾਂ ਉਹ ਇੱਕ ਵਾਰ ਭਾਈ ਸ਼ਾਲੋ ਜੀ ਦੇ ਗੁਰਦੁਆਰਾ ਸਾਹਿਬ ਜ਼ਰੂਰ ਆਉਣ, ਉੱਥੇ ਆਪਣੀ ਸੁੱਖਣਾ ਕਰਕੇ ਜਾਣ। ਭਾਈ ਸ਼ਾਲੋ ਜੀ ਦਾ ਗੁਰਦੁਆਰਾ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਹੀ ਹੈ। ਭਾਈ ਸ਼ਾਲੋ ਜੀ ਗੁਰੂ ਰਾਮਦਾਸ ਜੀ ਦੇ ਹੀ ਭਗਤ ਸਨ। ਭਾਈ ਸ਼ਾਲੋ ਜੀ ਨੇ ਆਪਣਾ ਸਾਰੇ ਜੀਵਨ ਗੁਰੂ ਰਾਮਦਾਸ ਜੀ ਦੀ ਸੇਵਾ ਵਿੱਚ ਹੀ ਲਗਾ ਦਿੱਤਾ ਸੀ ਤੇ ਕਹਿੰਦੇ ਹਨ ਕਿ ਉਹਨਾਂ ਦੇ ਕੋਲੋਂ ਪੁੱਤਰ ਦੀ ਦਾਤ ਮਿਲਦੀ ਹੈ। ਗੁਰੂ ਰਾਮਦਾਸ ਜੀ ਨੇ ਭਾਈ ਸ਼ਾਲੋ ਜੀ ਨੂੰ ਵਰ ਦਿੱਤਾ ਸੀ ਕਿ ਜੋ ਵੀ ਤੇਰੇ ਦਰ ਤੇ ਪੁੱਤਰ ਦੀ ਦਾਤ ਮੰਗਣ ਆਏਗਾ, ਉਸ ਦੀ ਝੋਲੀ ਵਿੱਚ ਇੱਕ ਪੁੱਤਰ ਦੀ ਦਾਤ ਜ਼ਰੂਰ ਬਖਸ਼ੀ ਜਾਏਗੀ। ਦਰਅਸਲ ਜਦੋਂ ਗੁਰੂ ਰਾਮਦਾਸ ਜੀ ਹਰਿਮੰਦਰ ਸਾਹਿਬ ਸਰੋਵਰ ਦੀ ਉਸਾਰੀ ਕਰ ਰਹੇ ਸਨ, ਤਾਂ ਉਸਾਰੀ ਵੇਲੇ ਭਾਈ ਸ਼ਾਲੋ ਜੀ ਵੀ ਉਹਨਾਂ ਦੇ ਨਾਲ ਹੀ ਮੌਜੂਦ ਸਨ। ਉਹ ਵੀ ਆਪਣੀ ਪੂਰੀ ਸੇਵਾ ਗੁਰੂ ਰਾਮਦਾਸ ਜੀ ਦੇ ਸਰੋਵਰ ਦੇ ਵਿੱਚ ਲਗਾ ਰਹੇ ਸਨ। ਤੇ ਜਦ ਸਰੋਵਰ ਨੂੰ ਜੋ ਇੱਟਾਂ ਲੱਗਣੀਆਂ ਸਨ, ਉਹਨਾਂ ਨੂੰ ਪਕਾਉਣ ਲਈ ਹਰਿਮੰਦਰ ਸਾਹਿਬ ਵਿਖੇ ਬਾਲਣ ਨਹੀਂ ਸੀ ਮਿਲ ਰਿਹਾ, ਤਾਂ ਭਾਈ ਸ਼ਾਲੋ ਜੀ ਨੇ ਉੱਥੇ ਇੱਕ ਯੁਕਤ ਚਲਾਈ। ਉਹਨੇ ਸਾਰੀਆਂ ਆਸ-ਪਾਸ ਦੀਆਂ ਸੰਗਤਾਂ ਨੂੰ ਬੇਨਤੀ ਕੀਤੀ ਕਿ ਜੋ ਵੀ ਸੰਗਤ ਆਪਣੇ ਘਰੋਂ ਇੱਕ ਇੱਕ ਪਾਥੀ ਲੈ ਕੇ ਆਵੇਗਾ, ਉਸ ਨੂੰ ਪੁੱਤਰ ਦੀ ਦਾਤ ਬਖਸ਼ੀ ਜਾਏਗੀ। ਕਹਿੰਦੇ ਨੇ ਕਿ ਇਹ ਗੱਲ ਸੁਣ ਕੇ ਆਸ-ਪਾਸ ਦੇ ਸਾਰੇ ਲੋਕਾਂ ਨੇ ਆਪਣੇ ਘਰੋਂ ਟੋਕਰਾ ਭਰ ਭਰ ਕੇ ਪਾਥੀਆਂ ਦਾ ਹਰਿਮੰਦਰ ਸਾਹਿਬ ਚੜ੍ਹਾਇਆ, ਤਾਂ ਜੋ ਉੱਥੇ ਇੱਟਾਂ ਨੂੰ ਪਕਾਇਆ ਜਾ ਸਕੇ ਅਤੇ ਸਰੋਵਰ ਦੀ ਉਸਾਰੀ ਕੀਤੀ ਜਾ ਸਕੇ। ਤਾਂ ਇੱਦਾਂ ਭਾਈ ਸ਼ਾਲੋ ਜੀ ਨੇ ਸੰਗਤਾਂ ਕੋਲੋਂ ਪਾਥੀਆਂ ਦੀ ਸੇਵਾ ਕਰਵਾਈ ਸੀ।
ਤਾਂ ਜਦ ਉਹਨਾਂ ਦੀ ਇਸ ਗੱਲ ਦਾ ਪਤਾ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਲੱਗਦਾ ਹੈ, ਤਾਂ ਉਹ ਭਾਈ ਸ਼ਾਲੋ ਜੀ ਨੂੰ ਪੁੱਛਦੇ ਹਨ ਕਿ ਬਈ ਤੂੰ ਇੱਦਾਂ ਕਿਉਂ ਕੀਤਾ, ਸੰਗਤਾਂ ਨੂੰ ਇਵੇਂ ਕਿਉਂ ਕਿਹਾ ਕਿ ਇੱਕ ਇੱਕ ਪਾਥੀ ਦੇ ਬਦਲੇ ਪੁੱਤਰ ਦੀ ਦਾਤ ਮਿਲੇਗੀ? ਤਾਂ ਭਾਈ ਸ਼ਾਲੋ ਜੀ ਨੇ ਮੁਸਕਰਾਉਂਦੇ ਹੋਏ ਗੁਰੂ ਰਾਮਦਾਸ ਜੀ ਨੂੰ ਉੱਤਰ ਵਿੱਚ ਕਿਹਾ ਕਿ ਮਹਾਰਾਜ ਜੀ, ਮੈਨੂੰ ਪਤਾ ਹੈ ਕਿ ਮੈਂ ਤੁਹਾਡਾ ਇੰਨਾ ਪ੍ਰਿਯ ਹਾਂ ਕਿ ਤੁਸੀਂ ਮੇਰੀ ਕੋਈ ਵੀ ਗੱਲ ਟਾਲ ਨਹੀਂ ਸਕਦੇ, ਤੁਸੀਂ ਮੇਰੀ ਕੋਈ ਵੀ ਗੱਲ ਮੋੜ ਨਹੀਂ ਸਕਦੇ, ਤਾਂ ਤੁਸੀਂ ਮੇਰੀ ਇਹ ਗੱਲ ਵੀ ਜ਼ਰੂਰ ਮੰਨ ਲਵੋਗੇ। ਤਾਂ ਇਹ ਗੱਲ ਸੁਣਦਿਆਂ ਹੀ ਧੰਨ ਗੁਰੂ ਰਾਮਦਾਸ ਜੀ ਨੇ ਭਾਈ ਸ਼ਾਲੋ ਜੀ ਨੂੰ ਵਰ ਦੇ ਦਿੱਤਾ ਕਿ ਜੋ ਵੀ ਤੇਰੇ ਦਰ ਤੇ ਪੁੱਤਰ ਦੀ ਮੰਗ ਲੈ ਕੇ ਆਏਗਾ, ਉਸ ਦੀ ਝੋਲੀ ਪੁੱਤਰ ਜ਼ਰੂਰ ਪਏਗਾ, ਉਸ ਦੇ ਘਰ ਪੁੱਤਰ ਦੀ ਦਾਤ ਜ਼ਰੂਰ ਬਖਸ਼ੀ ਜਾਏਗੀ। ਤਾਂ ਇਸ ਲਈ ਸੰਗਤ ਜੀ, ਅੱਜ ਦੇ ਸਮੇਂ ਵਿੱਚ ਵੀ ਲੋਕ ਭਾਈ ਸ਼ਾਲੋ ਜੀ ਦੇ ਗੁਰਦੁਆਰਾ ਸਾਹਿਬ, ਜੋ ਕਿ ਗੁਰੂ ਰਾਮਦਾਸ ਜੀ ਦੇ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਦੇ ਨੇੜੇ ਹੀ ਹੈ, ਤਾਂ ਉੱਥੇ ਪੁੱਤਰ ਦੀ ਦਾਤ ਮੰਗਣ ਜਾਂਦੇ ਨੇ, ਪੁੱਤਰ ਦੀ ਅਰਦਾਸ ਕਰਵਾਉਣ ਜਾਂਦੇ ਨੇ। ਤਾਂ ਜਦ ਉਹਨਾਂ ਦੀ ਅਰਦਾਸ ਪੂਰਨ ਹੋ ਜਾਂਦੀ ਹੈ, ਅਰਦਾਸ ਪੂਰੀ ਹੋ ਜਾਂਦੀ ਹੈ, ਤਾਂ ਪੁੱਤਰ ਹੋਣ ਤੋਂ ਬਾਅਦ ਲੋਕ ਉੱਥੇ ਟੋਕਰੇ ਵਿੱਚ ਪਾਥੀਆਂ ਚੜ੍ਹਾ ਕੇ ਜਾਂਦੇ ਨੇ, ਸੁੱਕੀਆਂ ਪਾਥੀਆਂ ਚੜ੍ਹਾ ਕੇ ਜਾਂਦੇ ਨੇ। ਸੰਗਤ ਜੀ, ਤੁਹਾਡੇ ਵਿੱਚੋਂ ਵੀ ਜਿਹੜੇ ਲੋਕ ਪੁੱਤਰ ਦੀ ਦਾਤ ਨੂੰ ਤਰਸ ਰਹੇ ਨੇ, ਪੁੱਤਰ ਦੀ ਮੰਗ ਕਰ ਰਹੇ ਨੇ, ਇੱਕ ਵਾਰ ਭਾਈ ਸ਼ਾਲੋ ਜੀ ਦੇ ਗੁਰਦੁਆਰਾ ਸਾਹਿਬ ਆਉਣ, ਅਰਦਾਸ ਬੇਨਤੀ ਕਰਵਾ ਕੇ ਜਾਣ, ਉਹਨਾਂ ਦੀ ਝੋਲੀ ਜ਼ਰੂਰ ਭਰੇਗੀ। ਧੰਨ ਗੁਰੂ ਰਾਮਦਾਸ ਜੀ ਉਹਨਾਂ ਨੂੰ ਪੁੱਤਰ ਦੀ ਦਾਤ ਜ਼ਰੂਰ ਬਖਸ਼ਣਗੇ। ਧੰਨ ਗੁਰੂ ਰਾਮਦਾਸ ਜੀ ਉਹਨਾਂ ਤੇ ਕਿਰਪਾ ਜ਼ਰੂਰ ਕਰਨਗੇ। ਅੱਜ ਤੱਕ ਜੋ ਵੀ ਗੁਰੂ ਰਾਮਦਾਸ ਜੀ ਦੇ ਦਰ ਤੇ ਆਪਣੀ ਕੋਈ ਵੀ ਮਨੋਕਾਮਨਾ ਲੈ ਕੇ ਆਇਆ ਹੈ, ਕਦੇ ਵੀ ਖਾਲੀ ਹੱਥ ਨਹੀਂ ਮੁੜਿਆ, ਸਭ ਦੀ ਝੋਲੀ ਭਰਦੀ ਹੈ। ਜਿਨ੍ਹਾਂ ਲੋਕਾਂ ਨੇ ਭਾਈ ਸ਼ਾਲੋ ਜੀ ਦੇ ਗੁਰਦੁਆਰਾ ਸਾਹਿਬ ਤੋਂ ਪੁੱਤਰ ਦੀ ਦਾਤ ਲਈ ਹੈ, ਉਹ ਸਾਨੂੰ ਕਮੈਂਟ ਬਾਕਸ ਵਿੱਚ ਆਪਣੇ ਬਾਰੇ ਜ਼ਰੂਰ ਦੱਸਣ ਕਿ ਉਹਨਾਂ ਦੀ ਇਹ ਦਾਤ ਕਦੋਂ ਅਤੇ ਕਿਵੇਂ ਪੂਰੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।